ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਅੱਜ ਅੱਜ ਦਾ ਐਪੀਸੋਡ ਜਿਹੜਾ ਹੈ, ਉਹ ਆਪਣੇ ਬਾਗ ਵਿੱਚੋਂ ਦੇ ਰਿਹਾ ਹਾਂ, ਜਿੱਥੇ ਨੌਜਵਾਨ ਮੁੰਡਾ ਜਿਹੜਾ ਵੇਖੋ ਬੂਟਿਆਂ ਨੂੰ ਦੇਖਭਾਲ ਕਰ ਰਿਹਾ। ਇਹ ਮੇਰਾ ਦੋਹਤਾ ਹੈ, ਕੁੰਵਰ ਮਹਿਰਾਬ ਸਿੰਘ। ਕੁੰਵਰ ਮਹਿਰਾਬ ਸਿੰਘ ਜਿਹੜਾ ਹੈ, ਉਹ ਬੂਟਿਆਂ ਨੂੰ ਵੀ ਦੇਖਭਾਲ ਕਰ ਰਿਹਾ ਤੇ ਉਹ ਵੇਖ ਕੇ ਵਾਪਸ ਆ ਰਿਹਾ। ਇਹ ਬਾਗ ਹੈ ਸਾਰਾ, ਜਿਹੜਾ ਕਿ ਬੜੀ ਰੀਝ ਨਾਲ ਪਾਲਿਆ ਹੋਇਆ ਹੈ। ਇਹ ਜਾਮਨੂ ਦਾ ਰੁੱਖ ਹੈ। ਜਾਮਨੂ ਦਾ ਰੁੱਖ ਇੱਧਰਲੇ ਬੰਨੇ ਲੰਮੇ ਦੂਰ ਤੱਕ ਬਾਗ ਅੰਬ ਦੇ ਬੂਟੇ ਨੇ। ਮੋਟਰ ਬੱਤੀ ਗਈ ਹੋਈ ਆ, ਪਾਣੀ ਨਹੀਂ ਲੱਗਾ। ਆਹ ਨਵੇਂ ਨਵੇਂ ਬੂਟੇ ਅੰਬਾਂ ਦੇ ਤਿਆਰ ਕੀਤੇ ਨੇ। ਹੈਂ, ਆਹ ਵੇਖੋ, ਆਹ ਨੌਜਵਾਨ ਮੁੰਡਾ ਖਰਮਸਤੀਆਂ ਕਰ ਰਿਹਾ ਹੈ, ਕਿੰਨਾ ਨਹਾਉਣ ਲੱਗਾ ਹੈ ਪਾਣੀ 'ਚ। ਇਹ ਜਿਹੜੀ ਵੀਡੀਓ ਆ, ਇਹ ਸਿਰਫ ਇਸ ਕਰਕੇ ਆ ਕਿ ਮਤਲਬ ਨੌਜਵਾਨ ਜਿਹੜੇ ਨੇ, ਉਹ ਆਪਣੀ ਖੇਤੀ ਵੱਲ ਧਿਆਨ ਦਿਓ। ਪੰਜਾਬ ਦੇ ਨੌਜਵਾਨ ਮੁੰਡੇ ਆਪਣੀ ਖੇਤੀ ਵੱਲ ਧਿਆਨ ਦੇਣ, ਘਰਾਂ ਵੱਲ ਧਿਆਨ ਦੇਣ, ਮਾਂ-ਬਾਪ ਵੱਲ ਧਿਆਨ ਦੇਣ, ਨਸ਼ਿਆਂ ਤੋਂ ਮੁਕਤ ਹੋਣ, ਜਿਹੜੇ ਰਾਜਨੀਤਿਕ ਜਾਂ ਦਫ਼ਤਰਾਂ ਦੀਆਂ ਭ੍ਰਿਸ਼ਟਾਚਾਰੀਆਂ, ਇਹਨਾਂ ਤੋਂ ਬਚਣ, ਨੌਕਰੀਆਂ ਨਾਲੋਂ ਆਪਣੇ ਕਾਰੋਬਾਰ ਵਾਲੇ ਪਾਸੇ ਧਿਆਨ ਦਿਓ, ਤਾਂ ਕਿ ਆਉਣ ਵਾਲੀ ਜ਼ਿੰਦਗੀ ਜਿਹੜੀ ਆ ਮਾਂ-ਬਾਪ ਦੀ ਤੇ ਸਾਰਿਆਂ ਦੀ ਸੌਖੀ ਹੋ ਸਕੇ। ਪਾਣੀ ਆ ਵੇਖੋ, ਕਿ ਉਹਨਾਂ ਦਾ ਪਾਣੀ ਵੇਖੋ ਜੀ। ਇਹ ਆਹ ਪਾਣੀ ਹੈ ਜੀ, ਦੇਖੋ।
ਇਹਦੇ ਵਿੱਚ ਵੜ ਜਾ।
ਵੜ ਜਾ।
ਵੜ ਜਾ। ਬੜਾ ਠੰਡਾ ਪਾਣੀ ਹੈ।
ਹੈਂ?
ਠੰਡਾ ਬੜਾ ਪਾਣੀ।
ਲਾ ਲਾ, ਚੁੱਭੀ ਲਾ ਲਾ, ਚੁੱਭੀ ਲਾ ਲਾ, ਚੁੱਭੀ ਲਾ ਲਾ, ਲੀੜੇ ਲਾਹ ਲਾ, ਆ ਕੇ ਨਹਾ ਲਾ। ਇਹ ਹੈ ਜੀ ਕੁਦਰਤ ਦੇ ਨਜ਼ਾਰੇ ਜਿਹੜੇ ਪ੍ਰਮਾਤਮਾ ਨੇ ਪੰਜਾਬ ਵਾਲੇ ਲੋਕਾਂ ਨੂੰ ਬਖਸ਼ੇ ਨੇ। ਇਹ ਖੇਤੀਬਾੜੀ ਆ, ਖੇਤੀਬਾੜੀ ਦੇ ਵਿੱਚ, ਬਾਗ ਦੇ ਵਿੱਚ ਗਾਚਾ ਬੀਜਿਆ ਹੋਇਆ ਮਕਈ ਦਾ। ਆਹ ਨਵੇਂ ਬੂਟੇ ਨੇ ਅੰਬਾਂ ਦੇ ਤਿਆਰ ਕੀਤੇ ਹੋਏ ਨੇ। ਆਹ ਵੇਖੋ, ਇਹ ਅੰਬਾਂ ਦੇ ਬੂਟੇ ਨੇ ਤਿਆਰ ਕੀਤੇ। ਇਹ ਸਿਰਫ ਉਤਸ਼ਾਹ ਦੇਣ ਵਾਸਤੇ ਆ ਬੱਚਿਆਂ ਲਈ, ਇਹ ਕੋਈ ਵੀਡੀਓ ਵਿਖਾਉਣ ਵਾਸਤੇ ਨਹੀਂ ਸਿਰਫ।